ਦਿਹਾੜੀ ਬਣ ਜਾਂਦੀ 200-300, 400?
ਕਿੱਥੇ, ਰੋਟੀ ਦਾ ਟਾਈਮ ਪਾਸ ਮਸਾਂ ਜੇ ਹੁੰਦਾ ਹੈਗਾ। ਰੋਟੀ ਦਾ ਹੀ ਮਸਲਾ ਤੁਰਦਾ ਹੈਗਾ, ਦਿਹਾੜੀ ਦੱਪਾ ਹੈ ਨਹੀਂਗਾ ਕੋਈ ਵੀ।
ਗਰਮੀ ਸਾਨੂੰ ਬਹੁਤ ਲੱਗਦੀ ਹੈਗੀ।
ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ Monty Mann. ਦੋਸਤੋ, ਮੈਂ ਪਹਿਲਾਂ ਦੋ ਵੀਡੀਓ ਪਾਈਆਂ ਸੀ ਤੇ ਉਹ ਦੋਨੇ ਹੀ ਜਿੱਦਾਂ ਹੱਲ ਹੋ ਗਈ ਸੀ ਗੱਲ ਉਹਨਾਂ ਦੇ। ਜਿੱਦਾਂ ਇੱਕ ਤਾਂ ਜਿੱਦਾਂ ਉਹਨਾਂ ਦੀ ਪੱਖਿਆਂ ਦੀ ਤੇ ਮੰਜਿਆਂ ਦੀ ਮਦਦ ਹੋ ਗਈ ਸੀਗੀ, ਆਪਣੇ ਗੱਡੀ ਘਾੜੀਆਂ ਦੇ ਪਰਿਵਾਰ ਆ, ਇੱਥੇ ਰਹਿੰਦੇ ਆ ਨਾ। ਤੇ ਇੱਕ ਉਹਨਾਂ ਦੀ ਧੀ ਦਾ ਵਿਆਹ ਸੀ, ਉਹ ਵੀ ਜਿੱਦਾਂ ਉਹਨਾਂ ਦੀ ਜਿੱਦਾਂ ਹੈਲਪ ਕਰ ਦਿੱਤੀ ਸੀ ਕਾਲੂ ਭਰਾ ਨੇ, ਮੂਹਰੇ ਹੋ ਕੇ ਟੈਂਟ ਟੁੰਟ ਲਵਾ ਦਿੱਤਾ ਸੀ ਉੱਥੇ, ਸਾਰਾ ਕਰ ਦਿੱਤਾ ਸੀ ਨਾ ਰਲ ਮਿਲ ਕੇ। ਚਲੋ ਉਹ ਧੀ ਵੀ, ਉਹਦਾ ਵੀ ਵਿਆਹ ਹੋ ਗਿਆ, ਆਪਣੇ ਘਰ ਚਲ ਗਈ ਉਹ, ਹਨਾ, ਸੁਖੀ ਸਾਂਦੀ ਬਸਣ ਡਈ ਆ। ਹੁਣ ਇੱਕ ਬੇਨਤੀ ਕਰਨ ਲੱਗੇ ਆ ਵੀ ਇਹ ਇੱਧਰ ਆਏ ਆ ਅਸੀਂ ਸਪਰਾਵਾਂ, ਭੋਡੇ ਸਪਰਾਵਾਂ ਤੇ ਆ ਕਿਹੜਾ ਪਿੰਡ ਆ ਭਾਜੀ ਲਾਗੇ? ਪਿੰਡ ਆ ਨਾਨਕ ਪਿੰਡੀ ਤੇ ਭੋਡੇ ਸਪਰਾਵਾਂ ਦੇ ਗੱਭੇ ਇਹਨਾਂ ਦੇ ਘਰ ਆ। ਆ ਪਰਿਵਾਰ ਇੱਥੇ ਰਹਿੰਦੇ। ਕਿੰਨੇ ਪਰਿਵਾਰ ਆ ਤੁਹਾਡੇ?
ਚਾਰ ਘਰ ਹੈਗੇ ਆ ਭਾਜੀ।
ਚਾਰ ਘਰ?
ਹਾਂਜੀ।
ਤੇ ਇਹ ਜਗ੍ਹਾ ਮਤਲਬ ਕਿਸੇ ਨੇ ਲੈ ਕੇ ਦਿੱਤੀ ਆ?
ਹਾਂਜੀ, ਕਿਸੇ ਨੇ ਲੈ ਕੇ ਦਿੱਤੀ ਆ, ਤੁਹਾਡੇ ਵਰਗੇ ਭਰਾ ਨੇ।
ਨਹੀਂ, ਸਾਡੇ ਵਰਗੇ ਨਹੀਂ ਭਰਾ, ਸੇਵਾਦਾਰ ਭਰਾਵਾਂ ਨੇ ਕਿਹਾ।
ਹਾਂਜੀ, ਸੇਵਾਦਾਰ ਭਰਾਵਾਂ ਨੇ।
ਠੀਕ ਹੈ। ਤੇ ਉਹ ਭਰਾਵਾਂ ਨੇ ਇਦਾਂ ਉਹ ਸੇਵਾ ਕਰ ਦਿੱਤੀ, ਘਰ ਲੈ ਕੇ ਦੇ ਦਿੱਤੇ ਆ। ਤੇ ਇੱਥੇ ਹੁਣ ਇਹਨਾਂ ਨੇ ਕਮਰਾ ਕੁਮਰਾ ਪਾਉਣ ਨੂੰ ਜੇ ਕੋਈ ਸੇਵਾ ਲੁੱਟਣੀ ਚਾਹੁੰਦਾ ਆ ਤੇ ਅਸੀਂ ਇਹਨਾਂ ਕੋਲ ਆਏ ਸੀਗੇ। ਤੇ ਇੱਥੇ ਭਾਈ ਤੁਹਾਡੇ ਬੱਤੀ ਬੁੱਤੀ ਦਾ ਵੀ ਇੰਤਜ਼ਾਮ ਹੈ ਨਹੀਂ ਕੋਈ?
ਨਹੀਂ, ਹੈ ਨਹੀਂ ਭਾਜੀ ਕੋਈ ਵੀ।
ਕੋਈ ਵੀ ਨਹੀਂ ਹੈਗਾ?
ਨਹੀਂ ਜੀ।
ਫਿਰ ਰਾਤ ਨੂੰ ਮੱਛਰ ਨਹੀਂ ਲੜਦਾ?
ਬਹੁਤ ਲੜਦਾ ਹੈਗਾ ਜੀ, ਕੀ ਕਰੀਏ?
ਹਾਂ, ਮੈਂ ਏਸੀਆਂ ਵਿੱਚ ਸੌਣ ਵਾਲੇ ਜਿਹੜੇ ਆਪਣੇ ਭਰਾ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਇੰਨੇ ਜੋਗੇ ਕੀਤਾ ਆ, ਉਹਨਾਂ ਦੇ ਅੱਗੇ ਬੇਨਤੀ ਕਰਦਾ ਵੀ ਇਹਨਾਂ ਦਾ ਵੀ ਦਰਦ ਸਮਝਿਆ ਜਾਵੇ। ਇੱਥੇ ਨਾ ਕੋਈ ਬੱਤੀ ਦਾ ਪ੍ਰਬੰਧ ਆ, ਨਾ ਕੋਈ ਪੱਖਾ ਆ, ਨਾ ਕੋਈ। ਆਹ ਦੇਖੋ, ਆਹ ਭੈਣ ਆਪਣੀ ਪੱਖੀ ਝੱਲਣ ਡਈ ਆ ਤੇ ਇੱਧਰ ਮਾਤਾ ਲਾਗੇ ਬੈਠੀ, ਉਤੋਂ ਅੱਧੀ ਹਵਾ ਮਾਤਾ ਖਾਈ ਜਾਂਦੀ, ਅੱਧੀ ਉਹ ਲਈ ਜਾਂਦੀ ਆ। ਤੇ ਆਪਣਾ ਇੱਧਰ ਅੰਕਲ ਵੀ ਆ ਗਿਆ। ਅੰਕਲ, ਹੋਰ ਕਿੱਦਾਂ, ਠੀਕ ਠਾਕ ਆ?
ਹਾਂ, ਠੀਕ ਠਾਕ।
ਤੇ ਅੰਕਲ, ਕੀ ਕੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ?
ਮੁਸੀਬਤਾਂ ਦਾ ਸਾਹਮਣਾ ਤਾਂ ਇਹ ਹੈਗਾ, ਨਾ ਲਾਈਟ ਹੈ, ਨਾ ਬੱਤੀ ਹੈ, ਨਾ ਕੋਈ ਛੱਤ ਹੈ ਉੱਪਰ।
ਤੇ ਮੀਂਹ ਮੂੰਹ ਆ ਜਾਵੇ ਫਿਰ ਕਿੱਦਾਂ ਕੱਟਦੇ?
ਮੀਂਹ ਆ ਜਾਵੇ ਤਾਂ ਵੀ ਇਸ ਤਰ੍ਹਾਂ ਬਾਹਰ ਹੀ ਅੱਧੇ ਭਿੱਜਦੇ ਆ, ਅੱਧੇ ਸੁੱਕੇ ਰਹਿੰਦੇ ਆ।
ਠੀਕ, ਨਹੀਂ ਚਲੋ ਗਰਮੀਆਂ ਨੂੰ ਤਾਂ ਮੀਂਹ ਆ ਜਾਵੇ ਤਾਂ ਬੰਦਾ ਝੱਲ ਲੈਂਦਾ, ਸਿਆਲ ਬੱਚੇ ਆ, ਨਿੱਕੇ ਨਿੱਕੇ ਬੱਚੇ ਆ, ਇੱਧਰ ਦਿਖਾ ਲਓ ਜੀ। ਆਹ ਨਿੱਕੇ ਨਿੱਕੇ ਬੱਚੇ ਆ, ਇੱਧਰ ਆਹ ਬੱਚਾ ਆ ਨਿੱਕਾ ਜਿਹਾ। ਇਹ ਬੱਚੇ ਕਿੱਦਾਂ ਮਤਲਬ ਰਾਤ ਕੱਟਦੇ ਹੋਊਗੇ ਹਨਾ? ਕਿੱਦਾਂ ਭਾਜੀ ਫਿਰ ਤੁਸੀਂ ਕੀ ਕਰਦੇ ਹੁੰਦੇ ਜਦੋਂ ਸਿਆਲਾਂ ਨੂੰ ਆ ਜਾਵੇ?
ਭਾਈ, ਜਦੋਂ ਹੁਣ ਵੀ ਕਿਤੇ ਹਨੇਰੀ ਨੂਰੀ ਆ ਜਾਂਦੀ ਹੈ ਨਾ ਭਾਈ, ਬੜਾ ਔਖਾ ਹੁੰਦਾ। ਤਰਪਾਲਾਂ ਜਾਂਦੀਆਂ, ਚਾਰ ਵੀ ਕਣੀਆਂ ਪੈ ਜਾਂਦੀਆਂ, ਨਿਆਣੇ ਬਿਮਾਰ ਹੋ ਜਾਂਦੇ ਹੈਗੇ। ਬੜਾ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ।
ਤੇ ਤੁਸੀਂ ਕੰਮ ਕਾਹਦਾ ਕਰ
ਕੰਮ ਭਾਈ ਅਸੀਂ ਖੇਤੀਬਾੜੀ ਦਾ ਕਰਦੇ ਆਂ, ਜੱਟਾਂ ਨਾਲ ਲੱਗਿਆ ਹੈਗਾ ਉੱਥੇ ਦਾ। ਉਹਨਾਂ ਨੇ ਚੱਲ ਮਦਦ ਕੀਤੀ ਸਾਡੀ, ਬੜੀ ਮਦਦ ਕੀਤੀ ਹੈ ਰਾਣੇ ਦੇ ਮੁੰਡਿਆਂ ਨੇ। ਉਹਨਾਂ ਨੇ ਸਾਨੂੰ ਮਕਾਨ 'ਚ ਪੈਸੇ ਪੂਸੇ ਦਿੱਤੇ ਸੀਗੇ, ਇੱਥੇ ਥਾਂ ਥੂੰ ਲੈ ਦਿੱਤਾ।
ਠੀਕ ਹੈ। ਤੇ ਆਹ ਹੁਣ ਆਹ ਤੁਹਾਡੇ ਦੋ ਤਿੰਨ ਘਰ ਰਹਿ ਗਏ ਆ ਬਣਨ ਵਾਲੇ, ਹਨਾ?
ਹਾਂਜੀ, ਹਾਂਜੀ।
ਸੰਗਤ ਜੀ, ਇਹ ਹੁਣ ਦੇਖ ਲਓ ਸੇਵਾ ਕਿਹਨੇ ਲੁੱਟਣੀ ਆ। ਵੇਰਵਾ ਤੁਹਾਨੂੰ ਦੱਸ ਦਿੱਤਾ, ਸਪਰਾਵਾਂ, ਭੋਡੇ ਸਪਰਾਵਾਂ ਜਿਹੜੀਆਂ ਜਲੰਧਰ 'ਚ ਪੈਂਦੀਆਂ ਆ, ਜਮਸ਼ੇਰ ਦੇ ਲਾਗੇ, ਇਹ ਉੱਥੇ ਪਰਿਵਾਰ ਰਹਿੰਦੇ ਆ। ਤੇ ਇਹਨਾਂ ਦੇ ਆ ਦੇਖ ਲਓ, ਆਹ ਇਹਨਾਂ ਚਾਦਰਾਂ ਦੇ ਵਿੱਚ, ਆ ਦੇਖ ਲਓ ਤਰਪਾਲਾਂ ਦੇ ਥੱਲੇ ਇਹ, ਕਿਉਂਕਿ ਆਪਣੇ ਵੀ ਧੀਆਂ ਪੁੱਤ ਹੈਗੇ ਨਾ, ਆਪਣੇ ਵੀ ਬੱਚੇ ਹੈਗੇ ਆ, ਇਹਨਾਂ ਦੇ ਵਿੱਚ ਜਿੱਦਾਂ ਇਹ ਜ਼ਿੰਦਗੀ ਕੱਟ ਰਹੇ ਆ। ਮੇਰੇ ਹਿਸਾਬ ਨਾਲ ਵੀ ਇੱਥੇ ਜੇ ਕੋਈ ਆਮ ਬੰਦਾ ਜਿਹੜਾ ਘਰ ਏਸੀ ਮੂਹਰੇ ਰਹਿੰਦਾ ਆ, ਇੱਥੇ ਅੱਧਾ ਘੰਟਾ ਨਹੀਂ ਕੱਟ ਸਕਦਾ। ਇੰਨੀਆਂ ਮੁਸੀਬਤਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਆ। ਤੇ ਇੱਧਰ ਮਾਤਾ ਜੀ ਨੂੰ ਪੁੱਛਦੇ ਆ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ।
ਹਾਂ, ਮਾਤਾ, ਹੁਣ ਕੰਮ ਕਾਰ ਏਦਾਂ ਕੀ ਕਰਦੇ ਆ ਤੁਹਾਡੇ ਨਿਆਣੇ ਏਦਾਂ?
ਕੋਈ ਕੰਮ ਨਹੀਂ ਚੱਲਦਾ ਹੈਗਾ, ਏਦਾਂ ਸਮਾਨ ਪਲਾਸਟਰ ਦਾ ਲਿਆ ਕੇ ਰੇਹੜੀਆਂ 'ਚ ਵੇਚ ਕੇ ਰੋਟੀ ਖਾਂਦੇ ਆ।
ਤੇ ਅੱਛਾ, ਮਤਲਬ ਦਿਹਾੜੀ ਬਣ ਜਾਂਦੀ 200-300, 400?
ਕਿੱਥੇ, ਰੋਟੀ ਦਾ ਟਾਈਮ ਪਾਸ ਮਸਾਂ ਜੇ ਹੁੰਦਾ ਹੈਗਾ। ਰੋਟੀ ਦਾ ਹੀ ਮਸਲਾ ਤੁਰਦਾ ਹੈਗਾ, ਦਿਹਾੜੀ ਦੱਪਾ ਹੈ ਨਹੀਂਗਾ ਕੋਈ ਵੀ ਨਹੀਂ।
ਜਿੱਦਾਂ ਜਿੱਦਾਂ ਜ਼ਮਾਨਾ ਮਾਡਰਨ ਹੋਈ ਜਾਂਦਾ, ਇਹਨਾਂ ਦੇ ਕੰਮ ਵੀ ਉਦਾਂ ਉਦਾਂ ਕੰਡੀ। ਇਹਨਾਂ ਪਰਿਵਾਰਾਂ ਨੂੰ ਬਹੁਤ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ, ਤਾਂ ਕਰਕੇ ਇਹਨਾਂ ਦਾ ਦਰਦ ਭਾਲੀ ਦਾ ਵੀ ਕੋਈ ਜਿਹੜਾ ਨੇ ਜਿਹਨੂੰ ਇੰਨੇ ਕੁ ਜੋਗਾ ਬਣਾਇਆ ਆ, ਸ਼ਾਇਦ ਉਸ ਵੀਰ ਤੱਕ ਸਾਡੀ ਵੀਡੀਓ ਪਹੁੰਚ ਜਾਵੇ, ਵੀਡੀਓ ਸ਼ੇਅਰ ਹੋ ਕੇ, ਤਾਂ ਕਿ ਇਹਨਾਂ ਵਿਚਾਰਿਆਂ ਦੀ ਬਾਂਹ ਫੜੀ ਜਾ ਸਕੇ, ਕਿਉਂਕਿ ਇਹਨਾਂ ਦੇ ਹਾਲਾਤ ਦੇਖ ਲਓ ਤੁਸੀਂ, ਆਹ ਨਿੱਕੇ ਨਿੱਕੇ ਬੱਚਿਆਂ ਦਾ ਔਖਾ ਆ। ਇੱਧਰ ਸਾਡੇ ਬੈਠੇ ਆ ਹੋਰ ਅੰਕਲ, ਤੇ ਹੋਰ ਤੁਹਾਨੂੰ ਕੀ ਕੀ, ਤੁਸੀਂ ਜੇ ਸਰਕਾਰ ਤੱਕ ਵੀ ਵੀਡੀਓ ਪਹੁੰਚਦੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੇ, ਬਸ ਇੰਨੀ ਆ ਵੀ ਛੱਤ ਪਾ ਦੇ ਦੇਵੇ ਮਕਾਨ ਮਾੜਾ ਮੋਟਾ।
ਹਾਂਜੀ।
ਤੇ ਲਾਈਟ ਲੂਟ ਦਾ, ਧੀਆਂ ਭੈਣਾਂ ਨੂੰ ਨਹਾਉਣ ਧੋਣ ਦਾ ਔਖਾ ਹੈਗਾ। ਹੁਣ ਏਦਾਂ ਬਾਹਰ ਅੰਦਰ ਜਾਂਦੀਆਂ ਕੁੜੀਆਂ, ਸਾਡੀਆਂ ਕੁੜੀਆਂ ਕਤਰੀਆਂ, ਤੈਨੂੰ ਪਤਾ ਕੀ ਇੱਜ਼ਤ ਹੈ।
ਵੀ ਨਹਾਵਣ ਧੋਵਣ ਤੋਂ ਹੈ ਨਹੀਂਗਾ।
ਅੱਛਾ।
ਹੁਣ ਇੱਥੋਂ ਦੂਰ ਪੈਂਦਾ ਹੈ, ਨਹੀਂ ਤਾਂ ਤੈਨੂੰ ਪਤਾ ਧੀਆਂ ਭੈਣਾਂ ਦੀ ਕੀ ਇੱਜ਼ਤ ਹੈ।
ਹਾਂਜੀ।
ਵੀ ਗਰੀਬ ਲੋਕ ਆ, ਹੋਰ ਤਾਂ ਕੁਛ ਨਹੀਂ।
ਹਾਂਜੀ, ਨਹੀਂ, ਚਲੋ ਇਹ ਕਹਿੰਦੇ ਚਲੋ ਅਸੀਂ ਆਪਣੇ ਜੋਗੀ ਮਾੜਾ ਮੋਟਾ ਕਮਾ ਸਕਦੇ ਹਾਂ, ਪਰ ਅਸੀਂ ਆਹ ਛੱਤ ਨਹੀਂ ਪਾ ਸਕਦੇ, ਅਸੀਂ ਆਹ ਬਿਜਲੀ ਦਾ ਨਹੀਂ ਇੰਤਜ਼ਾਮ ਕਰ ਸਕਦੇ, ਕਿਉਂਕਿ ਇਹਨਾਂ ਵਿੱਚ ਇੱਕ ਹੋਰ ਪ੍ਰੋਬਲਮ ਜਿਹੜੀ ਆਉਂਦੀ ਆ ਇਹਨਾਂ ਵਿੱਚੋਂ, ਜਿੱਦਾਂ ਪੜ੍ਹੇ ਲਿਖੇ ਵੀ ਜਿੱਦਾਂ ਬਹੁਤ ਘੱਟ ਆ ਵਰਗ, ਕਿਉਂਕਿ ਵਿਚਾਰਿਆਂ ਨੂੰ ਬੱਚੇ ਪਾਲਣੇ, ਇਹੀ ਚੀਜ਼ਾਂ ਵਿੱਚ ਵਿਚਾਰਿਆਂ ਦੀ ਜ਼ਿੰਦਗੀ ਨਿਕਲ ਜਾਂਦੀ ਆ ਤੇ ਨਿਆਣਿਆਂ ਨੂੰ ਪੜ੍ਹਾਉਣਾ ਵੀ ਔਖਾ ਹੋ ਜਾਂਦਾ ਆ। ਸੋ ਹਾਂਜੀ, ਤੁਸੀਂ ਧੀ ਆ, ਨੂੰਹ ਆ?
ਕੁੜੀ ਹੈ।
ਠੀਕ ਹੈ। ਠੀਕ, ਤੁਹਾਨੂੰ ਕੀ ਭੈਣ ਜੀ ਆਉਂਦੀ ਪ੍ਰੋਬਲਮ?
ਗਰਮੀ ਸਾਨੂੰ ਬਹੁਤ ਲੱਗਦੀ ਹੈਗੀ।
ਠੀਕ ਹੈ ਜੀ। ਇੱਧਰ ਭਾਜੀ ਤੁਸੀਂ ਇੱਥੇ ਰਾਤ ਨੂੰ ਇੱਥੇ ਪੱਧਰੇ ਪੈਂਦੇ ਹੁੰਦੇ ਆ? ਇੱਥੇ ਆਹ ਦੇਖ ਲਓ ਜੀ, ਪੱਧਰੇ ਮੰਜੇ ਡਾਹੇ ਆ। ਦੁਪਹਿਰ ਨੂੰ ਚਲੋ ਵਿਚਾਰੇ ਉੱਥੇ ਤੱਪੜਾਂ ਥੱਲੇ ਹੋ ਜਾਂਦੇ ਆ ਹਨਾ। ਆਹ ਇਹਨਾਂ ਦਾ ਰੁਜ਼ਗਾਰ ਲਈ ਆ ਰੇਹੜੀਆਂ ਜਿਹੀਆਂ ਪਾਈਆਂ ਇਹਨਾਂ ਨੇ, ਇਹਨਾਂ ਵਿੱਚ ਸਮਾਨ ਲੈ ਕੇ ਜਾਂਦੇ ਆ। ਆਹ ਗੱਡੇ ਜਿਹੜੇ ਅੱਗੇ ਪੁਰਾਣੇ ਹੁੰਦੇ ਸੀ, ਹੁਣ ਤਾਂ ਕੋਈ ਵਰਤਦਾ ਨਹੀਂ, ਕਿਤੇ ਭਾਗਾਂ ਕਰਮਾਂ ਨਾਲ ਹੀ ਦੇਖਣ ਨੂੰ ਮਿਲਦੇ ਆ ਇਹ ਗੱਡੇ। ਕਿੰਨੇ ਸੋਹਣੇ ਆ ਗੱਡੇ ਆ ਹਨਾ, ਅੱਗੇ ਬੌਲਦ ਬੂਲਦ ਵਿਕ ਜਾਂਦੇ ਸੀ ਇਹਨਾਂ ਦੇ। ਤੇ ਆਹ ਦੇਖੋ ਇੱਧਰ ਬੱਕਰੀ ਰੱਖੀ ਆ। ਮਤਲਬ ਜਦੋਂ ਕਿਸੇ ਧੀ ਦਾ ਵਿਆਹ ਕਰਨਾ ਹੁੰਦਾ, ਉਦੋਂ ਇਹ ਇਹਨਾਂ ਚੀਜ਼ਾਂ ਨੂੰ ਵੇਚ ਕੇ ਤਾਂ ਆਪਣਾ ਜਿੱਦਾਂ ਗੁਜ਼ਾਰਾ ਕਰਦੇ ਆ। ਇਹਨਾਂ ਪਰਿਵਾਰਾਂ ਦੀ ਬਾਂਹ ਫੜਨ ਲਈ ਮੈਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦਾ ਹਾਂ। ਇੱਧਰ ਭੈਣ ਜੀ, ਇੱਧਰ ਤੁਸੀਂ ਵੀ ਆਓ ਕੈਮਰੇ 'ਚ। ਭੈਣ ਜੀ, ਇੱਧਰ ਨੂੰ ਘੁਮਾ, ਇੱਧਰ ਨੂੰ ਆ ਜਾ। ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਭੈਣ ਜੀ? ਚਲੋ ਠੀਕ ਹੈ ਯਾਰ, ਬੱਚਾ ਨਿੱਕਾ ਆ, ਉਹਨੂੰ ਨਹੀਂ ਪਤਾ ਹੈਗਾ ਨਾ। ਤੇ ਹਾਂ, ਤੁਸੀਂ ਵੀ ਨਹੀਂ ਬੋਲਣਾ ਭੈਣ ਜੀ? ਤੁਸੀਂ ਬੋਲਣਾ? ਆਹ ਭੈਣ ਬੋਲੂਗੀ। ਹਾਂਜੀ। ਮੈਂ ਤੁਹਾਨੂੰ ਇੱਧਰ ਰਾਤ ਨੂੰ ਮੱਛਰ ਲੜਦਾ ਕਿੰਨਾ ਕੁ?
ਬਹੁਤ ਲੜਦਾ। ਤੇ ਮੰਮੀ ਪੱਖੀ ਝੱਲਦੀ ਆ? ਮੰਮੀ ਪੱਖੀ ਝੱਲ ਦਿੰਦੀ ਨੇ?
ਹੱਥ ਨਾਲ ਪੱਖੀ।
ਹੱਥ ਨਾਲ ਪੱਖੀ ਝੱਲਦੀ ਮੰਮੀ? ਤੇ ਪੜ੍ਹਨ ਜਾਨੀ ਆ? ਕਿੱਥੇ ਜਾਨੀ ਆ? ਉੱਥੇ ਨਹੀਂ, ਬੋਲ ਕੇ।
ਨਾਨਕ ਪਿੰਡੀ।
ਉਹ ਪੁੱਤ, ਕੈਮਰੇ ਵਿੱਚ ਤੇਰਾ ਸਮਝ ਹੀ ਨਹੀਂ ਲੱਗਣੀ ਉਹਨਾਂ, ਤੂੰ ਉੱਥੇ ਗਈ ਜਾਨੀ, ਉਹ ਕਿੱਦਾਂ ਸਮਝੂਗੇ? ਨਾਨਕ ਪਿੰਡੀ ਜਾਂਦੀ ਆ। ਸੋ ਚਲੋ ਬੱਚਿਆਂ ਦੇ ਨਾਲ ਚਲੋ ਗੱਲਬਾਤ ਕਰਦੇ ਸੀ। ਚਲੋ ਇੰਨੀਆਂ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਆਗਿਆ ਮੰਗਦੇ ਆ। ਮੈਂ ਤੁਹਾਡਾ ਆਪਣਾ Monty Mann, ਧੰਨਵਾਦ।